ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਜੀ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸਾਧ ਸੰਗਤ ਜੀ, ਸੰਤ ਰਾਮ ਹੈ ਇੱਕੋ। ਜੇ ਸੰਤ ਜਿੰਨਾ ਸਾਸ ਕਰੈ ਉਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੋਈ ਨਾਨਕਾ ਪੂਰਨ ਹੋ ਸੋਈ ਸੰਤ। ਸਾਧ ਸੰਗਤ ਜੀ, ਜੇ ਇਹ ਅਵਸਥਾ ਹੋਵੇ ਤੇ ਰਾਮ ਤੇ ਸੰਤ ਵਿੱਚ ਕੋਈ ਭੇਦ ਨਹੀਂ ਰਹਿੰਦਾ, ਉਹ ਰਾਮ ਦਾ ਹੀ ਰੂਪ ਬਣ ਜਾਂਦਾ, ਅਕਾਲ ਪੁਰਖ ਦਾ ਹੀ ਰੂਪ ਬਣ ਜਾਂਦਾ ਹੈ। ਸੰਤ ਜੀ ਮਹਾਰਾਜ ਦੇ ਨਾਲ ਇੱਕ ਸੇਵਕ ਰਹਿੰਦਾ ਸੀ, ਭਾਈ ਭਗਤ ਸਿੰਘ। ਉਸ ਦੀ ਭੈਣ ਪਿੰਡ ਹਮੀਰਗੜ੍ਹ ਵਿਖੇ ਵਿਆਹੀ ਹੋਈ ਸੀ ਸਰਦਾਰ ਚੰਨਣ ਸਿੰਘ ਨੂੰ। ਸਾਧ ਸੰਗਤ ਜੀ, ਇੱਕ ਵਾਰੀ ਸਰਦਾਰ ਚੰਨਣ ਸਿੰਘ ਜੀ ਹਮੀਰਗੜ੍ਹ ਤੋਂ ਆਪਣੇ ਸਹੁਰੇ ਪਰਿਵਾਰ ਵਿੱਚ ਆਏ ਹੋਏ ਸਨ। ਦੋਨੇ ਜੀ ਪਤੀ ਪਤਨੀ ਸੰਤ ਜੀ ਮਹਾਰਾਜ ਪਾਸ ਆ ਕੇ ਨਮਸਕਾਰ ਕੀਤੀ। ਸਾਧ ਸੰਗਤ ਜੀ, ਸੰਤ ਬਾਬਾ ਕਿਰਪਾਲ ਸਿੰਘ ਜੀ ਦੀ ਬੜੀ ਵਡਿਆਈ ਸੁਣੀ ਸੀ, ਕਿਉਂਕਿ ਜਦੋਂ ਭਾਈ ਭਗਤ ਸਿੰਘ ਆਪਣੀ ਭੈਣ ਦੇ ਘਰ ਜਾਂਦਾ, ਹਮੇਸ਼ਾ ਸੰਤ ਜੀ ਮਹਾਰਾਜ ਦੀ ਸੋਭਾ ਤੇ ਵਡਿਆਈ ਕਰਦਾ ਰਹਿੰਦਾ। ਰਾਮ ਦੇ ਪਿਆਰੇ ਜਿਵੇਂ ਰਾਮ ਦੀ ਹਰ ਵਕਤ ਵਡਿਆਈ ਕਰਦੇ ਹਨ, ਬਹਿੰਦਿਆਂ ਉੱਠਦਿਆਂ ਹਰ ਹਰ ਨਾਮ ਧਿਆਵੈ, ਬਹਿੰਦਿਆਂ ਉੱਠਦਿਆਂ ਸੌਂਵੰਦਿਆਂ ਜਾਗਦਿਆਂ ਰੱਬ ਦੇ ਪਿਆਰੇ ਅਕਾਲ ਪੁਰਖ ਦੀ ਵਡਿਆਈ ਕਰਦੇ ਹਨ। ਉਸ ਤਰ੍ਹਾਂ ਭਾਈ ਭਗਤ ਸਿੰਘ ਵਰਗੇ ਸੇਵਕ ਹਮੇਸ਼ਾ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਦੀ ਵਡਿਆਈ ਕਰਦੇ ਸਨ। ਕਿਤੇ ਨਾ ਕਿਤੇ ਸਰਦਾਰ ਚੰਨਣ ਸਿੰਘ ਨੇ ਔਰ ਘਰੋਂ ਬੀਬੀ ਨੇ ਸੰਤ ਮਹਾਰਾਜ ਦੀ ਵਡਿਆਈ ਭਾਈ ਭਗਤ ਸਿੰਘ ਦੇ ਮੁਖੋਂ ਸੁਣੀ। ਸਰਦਾਰ ਚੰਨਣ ਸਿੰਘ ਆਪਣੇ ਸਹੁਰੇ ਪਰਿਵਾਰ ਆਇਆ ਹੋਇਆ ਸੀ। ਪਰਿਵਾਰ ਕਹਿਣ ਲੱਗਿਆ, ਵੀ ਤੁਸੀਂ ਇੱਕ ਵਾਰੀ ਸੰਤ ਜੀ ਮਹਾਰਾਜ ਪਦ ਦੇ ਚਰਨਾਂ ਪਾਸ ਜਾਣਾ ਕਰੋ, ਕਿਉਂਕਿ ਇੱਕੋ ਇੱਕ ਸੁਪੁੱਤਰ ਸੀ ਸਰਦਾਰ ਚੰਨਣ ਸਿੰਘ ਦੇ ਗ੍ਰਹਿ ਵਿਖੇ, ਉਹ ਵੀ ਚੜ੍ਹਾਈ ਕਰ ਚੁੱਕਿਆ ਸੀ। ਭਾਈ ਭਗਤ ਸਿੰਘ ਦੀ ਭੈਣ ਤੇ ਸਰਦਾਰ ਚੰਨਣ ਸਿੰਘ ਚੜ੍ਹਾਈ ਕਰੇ ਪੁੱਤਰ ਵਜੋਂ ਵਿਯੋਗ ਵਿੱਚ ਰਹਿੰਦੇ ਸਨ। ਸਤ ਸੰਗਤ ਜੀ, ਸੰਤ ਮਹਾਰਾਜ ਜੀ ਪਾਸ ਬੇਨਤੀ ਕਰੀ। ਸੰਤ ਬਾਬਾ ਕਿਰਪਾਲ ਸਿੰਘ ਜੀ ਛੰਨਾ ਵਾਲੇ ਮਹਾਂਪੁਰਖ ਸੁੱਤੇ ਸੁਭਾਅ ਕਹਿੰਦੇ, ਭਾਈ ਗੁਰੂ ਨਾਨਕ ਦੀ ਵਡਿਆਈ ਕਰਿਆ ਕਰੋ, ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ। ਕੁਝ ਸਮੇਂ ਬਾਅਦ ਭਾਈ ਚੰਨਣ ਸਿੰਘ ਦੇ ਗ੍ਰਹਿ ਵਿਖੇ ਸਾਹਿਬ ਸੱਚੇ ਸਤਿਗੁਰਾਂ ਨੇ ਪੁੱਤਰ ਦੀ ਦਾਤ ਬਖਸ਼ ਦਿੱਤੀ ਕਿ ਉਹ ਸੰਤ ਮਹਾਰਾਜ ਦਾ ਬਚਨ ਮੰਨ ਲਿਆ। ਸੰਤੋ ਸਾਗਰ ਪਾਰੋ ਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਂਪੁਰਖਾਂ ਦੀ ਵਡਿਆਈ ਕਰਦੇ ਹਨ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।